all2news channel ਦੇ ਵਿੱਚ ਤੁਹਾਡਾ ਸਵਾਗਤ। ਜ਼ਿਲ੍ਹਾ gurdaspur ਦੇ Dhariwal police ਨੇ ਮਰਹੂਮ ਗਾਇਕ ਚਮਕੀਲੇ ਦੇ ਪੁੱਤਰ ਜੈਮਲ ਸਿੰਘ ਅਤੇ ਉਸ ਦੇ ਸਾਥੀ ਰਾਜਕੁਮਾਰ ਨੂੰ 1 ਕਿਲੋ afeem ਸਹਿਤ ਨਾਕਾਬੰਦੀ ਦੌਰਾਨ ਗ੍ਰਿਫਤਾਰ ਕੀਤਾ ਹੈ ਅਤੇ ਇਹਨਾਂ ਉੱਪਰ ਮਾਮਲਾ ਦਰਜ ਕਰਕੇ ਇਹਨਾਂ ਕੋਲੋਂ ਅਗਲੀ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਇਹ ਜ਼ਿਕਰਯੋਗ ਹੈ ਕਿ ਮਰਹੂਮ ਗਾਇਕ ਅਮਰ ਸਿੰਘ Chamkila ਇੱਕ ਬਹੁਤ ਹੀ ਵਧੀਆ ਗਾਇਕ ਸਨ। ਉਹ ਗਾਇਕੀ ਦੇ ਨਾਲ ਨਾਲ ਮਿਊਜ਼ਿਕ ਡਾਇਰੈਕਟਰ ਵੀ ਸਨ। ਉਹਨਾਂ ਦਾ ਹੀ ਪੁੱਤਰ ਜੈਮਲ ਸਿੰਘ ਅੱਜ ਗ੍ਰਿਫਤਾਰ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਧਾਰੀਵਾਲ ਦੇ ਐਸਐਚਓ ਮਨਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਪਾਰਟੀ ਅਤੇ ਸੀਆਈਏ ਸਟਾਫ ਨੇ ਖੁੰਡਾ ਮੋੜ ਤੇ ਰਾਤ ਨੂੰ ਨਾਕੇਬੰਦੀ ਕੀਤੀ ਹੋਈ ਸੀ, ਜਿਸ ਦੌਰਾਨ ਇੱਕ ਸਵਿਫਟ ਕਾਰ ਨੂੰ ਚੈਕਿੰਗ ਲਈ ਰੋਕਿਆ ਗਿਆ ਤਾਂ ਕਾਰ ਦੇ ਵਿੱਚ ਸਵਾਰ ਗਾਇਕ ਚਮਕੀਲੇ ਦੇ ਪੁੱਤਰ ਜੈਮਲ ਸਿੰਘ ਅਤੇ ਉਸ ਦੇ ਸਾਥੀ ਰਾਜਕੁਮਾਰ ਕੋਲੋਂ 1 ਕਿਲੋ ਦੇ ਕਰੀਬ afeem ਬਰਾਮਦ ਹੋਈ। ਉਹਨਾਂ ਕਿਹਾ ਕਿ ਦੋਵਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਸ਼ੁਰੂ ਕੀਤੀ ਜਾਵੇਗੀ। ਆਓ ਦੇਖਦੇ ਹਾਂ ਇੱਕ ਰਿਪੋਰਟ।
ਕੱਲ late night CIA staff plus anti narcotic cell ਤੇ ਮੇਰੇ ਥਾਣੇ ਦੀ ਪੁਲਿਸ ਪਾਰਟੀ ਨੇ ਖੁੰਡਾ ਬਾਈਪਾਸ ਤੇ ਨਾਕਾਬੰਦੀ ਕੀਤੀ ਹੋਈ ਸੀ। ਨਾਕਾਬੰਦੀ ਦੇ ਦੌਰਾਨ ਇੱਕ ਸਵਿਫਟ ਕਾਰ ਭੁੰਬਲੀ ਸਾਈਡ ਤੋਂ ਜਿਹੜੀ ਆ ਆਉਂਦੀ ਦਿਖਾਈ ਦਿੱਤੀ ਆ, ਜਿਹਨੂੰ ਸ਼ੱਕ ਦੀ ਬਿਨਾਅ ਤੇ ਆਪਾਂ ਡੱਕਿਆ, ਡੱਕ ਕੇ ਤੇ ਸਰਚ ਕੀਤੀ ਆ। ਉਹਦੇ ਵਿੱਚੋਂ ਦੋ ਮੋਨੇ ਨੌਜਵਾਨ ਜਿਹੜੇ ਸਵਾਰ ਸੀਗੇ। ਇੱਕ ਦਾ ਨਾਂ ਰਾਜ ਕੁਮਾਰ ਪੁੱਤਰ ਸੁਭਾਸ਼ ਚੰਦ ਵਾਸੀ ਨਵੀਂ Delhi, ਸੈਕੰਡ ਜਿਹੜਾ ਸੀ ਉਹਦਾ ਨਾਂ ਜੈਮਲਜੀਤ ਸਿੰਘ ਪੁੱਤਰ ਅਮਰਜੀਤ ਸਿੰਘ ਅਮਰਜੋਤ, ਜਿਹੜਾ Chamkila ਜਿਹੜਾ ਗਾਇਕ ਸੀਗਾ ਉਹ ਉਹਦਾ ਫਾਦਰ ਸੀ ਤੇ ਉਹ ਲੁਧਿਆਣੇ ਦਾ ਰਹਿਣ ਵਾਲਾ ਸੀ। ਜਦ ਅਸੀਂ ਗੱਡੀ ਦੀ ਸਰਚ ਕੀਤੀ ਆ ਤਾਂ ਗੱਡੀ ਸਰਚ ਦੇ ਦੌਰਾਨ ਉਹਦੇ ਵਿੱਚੋਂ 1 ਕਿਲੋ 7 ਗ੍ਰਾਮ ਜਿਹੜੀ afeem ਬਰਾਮਦ ਹੋਈ ਆ ਤੇ ਉਹਦੇ ਸਬੰਧ ਵਿੱਚ ਅਸੀਂ FIR ਦਰਜ ਕਰ ਲਈ ਆ ਤੇ ਤਫਤੀਸ਼ ਕੀਤੀ ਜਾ ਰਹੀ ਆ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹ ਪਤਾ ਕੀਤਾ ਜਾਊਗੀ ਗਾਂਹ ਇਹਨਾਂ ਨੇ ਇਹ ਸਪਲਾਈ, ਇਹ ਡਿਲੀਵਰੀ ਕਿਹਨੂੰ ਦੇਣੀ ਸੀ। ਹੁਣ ਤੱਕ ਦੀ ਪੁੱਛਗਿੱਛ 'ਚ ਇਹਨਾਂ ਨੇ ਦੱਸਿਆ ਹੈ ਕਿ ਇਹ ਜਿਹੜੀ ਡਿਲੀਵਰੀ ਆ ਅਸੀਂ ਰਾਜਸਥਾਨ ਤੋਂ ਲੈ ਕੇ ਆਏ ਹਾਂ। ਬਾਕੀ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ। ਰਿਮਾਂਡ ਲੈ ਕੇ ਜਿਹੜੇ ਹੋਰ ਖੁਲਾਸੇ ਹੋਣਗੇ ਜਾਂ ਜਿਹੜੇ ਜਿਹੜੇ ਇਹਨਾਂ ਦੇ ਵਿੱਚ ਇਨਵੋਲਵ ਹੈਗੇ ਨੇ, ਉਹ ਸਾਰਿਆਂ ਨੂੰ ਉਹਨਾਂ ਦੇ ਜਿਹੜੇ ਆ ਉਜਾਗਰ ਕੀਤਾ ਜਾਊਗਾ ਤੇ ਉਹਨਾਂ ਨੂੰ ਜਿਹੜੇ ਜਿਹਦਾ ਜਿੰਨਾ ਜਿੰਨਾ ਰੋਲ ਹੈਗਾ ਉਹਨਾਂ ਨੂੰ ਵਿੱਚ ਇਨਵੋਲਵ ਕੀਤਾ ਜਾਊਗਾ।
ਸਰ, ਇਹਨਾਂ ਦਾ ਕੋਈ ਪਿਛੋਕੜ ਪਹਿਲਾਂ ਵੀ ਹੈਗਾ ਕ੍ਰਿਮੀਨਲ ਕੇਸ?
ਫਿਲਹਾਲ ਤੇ ਅਜੇ ਤੱਕ ਇਹਨਾਂ ਦਾ ਕੋਈ ਸਾਹਮਣੇ ਨਹੀਂ ਆਇਆ, ਬਟ ਫਿਰ ਵੀ ਜਿਹੜਾ ਇਹਨਾਂ ਨੂੰ ਹੋਰ ਵੀ ਚੈੱਕ ਕਰਾਂਗੇ, ਜੇ ਕੋਈ ਹੋਊਗਾ ਤੇ ਉਹਨੂੰ ਵੀ ਨਾਲ ਇਹਦੇ ਜਿਹੜਾ ਜੁਆਇਨ ਕੀਤਾ ਜਾਊਗਾ।